ਨਹਿਰ ਕੇ ਵਿੱਚ ਪਾਣੀ ਆਇਆ ਨਹੀਂ ਹਲੇ, ਮਤਲਬ ਕਿ ਬਰਸਾਤ ਹੈ ਨਹੀਂ ਉੱਪਰ ਪਹਾੜ ਮਾ ਫਿਲਹਾਲ ਕੀ ਘੜੀ, ਕਿਉਂਕਿ ਨਹਿਰ ਸੁੱਕੀ ਪਈ ਹੈ। ਜਦ ਬਰਸਾਤ ਹੁੰਦੀ ਹੈ ਪਹਾੜਾਂ 'ਚ, ਉਸ ਟਾਈਮ ਇਸਕੇ ਵਿੱਚ ਪਾਣੀ ਪੂਰਾ ਫੁੱਲ ਟਾਪੋ ਟਾਪ ਆਉਂਦਾ। ਤੇ ਵੈਸੇ ਟਾਈਮ ਵੀ ਹੈ ਹਲੇ ਬਰਸਾਤ ਕੇ ਵਿੱਚ, ਹਲੇ ਬਰਸਾਤ ਦਾ ਮੌਸਮ ਆਇਆ ਨਹੀਂ ਹੈਗਾ। ਇਹ ਜਿਹੜੀ ਪੈ ਰਹੀ ਹੈ ਇੱਕੀ ਦੁੱਕੀ, ਇਹ ਬੇਮੌਸਮੀ ਹੈ, ਕਿਉਂਕਿ ਇਹ ਬੰਦਾ ਮਤਲਬ ਕਿ ਬੰਦਿਆਂ ਨੂੰ ਡਰਾਣੇ ਵਾਸਤੇ ਪੈਂਦੀ ਹੈ ਕਿ ਬਈ ਫਟਾਫਟ ਵੱਢ ਲਿਓ, ਥਮ ਲੇਟ ਹੋ ਰਹੇ ਹੈ। ਇਹ ਕੰਮ ਹੈ।
ਬਾਕੀ ਹਵਾ ਕੱਲ੍ਹ ਨਾਲੋਂ ਅੱਜ ਵੀ ਕਾਫੀ ਤੇਜ਼ ਹੈ।
ਇਹ ਜਿਹੜੇ ਮਹੀਨੇ ਆ ਰਹੇ ਆ ਨਾ, ਇਹ ਹਵਾ ਕੇ ਹੀ ਮਹੀਨੇ ਆ ਹੁਣ।
ਹਾਂ।
ਲੂ ਚੱਲਣੀ ਆ ਪੂਰੀ, ਤਪਦੀ ਲੂ।
ਦੁਪਹਿਰੇ ਮਾ ਨਿਕਲ ਨਹੀਂ ਹੋਣਾ ਯਾਰ ਬੰਦੇ ਦੇ।
ਬਿਲਕੁਲ ਵੀ ਨਹੀਂ। ਪਾਣੀ ਕੀ ਪਿਆਸ ਇੰਨੀ ਜ਼ਿਆਦਾ, ਬੰਦਾ ਬੁੜਕ ਬੁੜਕ ਕੇ ਗਿਰੇਗਾ ਗਰਮੀ ਦੇ ਵਿੱਚ ਆਣੇ ਵਾਲੇ ਟਾਈਮ। ਉਹ ਪਿੰਡਾਂ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਸੀ ਦੂਰ ਤੇ। ਜਦ ਗੁਰਦੁਆਰੇ ਨੂੰ ਪੇਂਟ ਹੋਏਗਾ ਨਾ, ਤਾਂ ਦੂਰ ਤੇ ਐਨ ਹਾਈਲਾਈਟ ਹੋਏ ਕਰੇਗਾ, ਦਿਖੇ ਕਰੇਗਾ ਕਿ ਹਾਂ ਬਈ ਗੁਰਦੁਆਰਾ। ਯਾਰ, ਨੇੜੇ ਇੱਕ ਟਾਵਰ ਨਹੀਂ ਲੱਗਿਆ? ਇਹ ਟਾਵਰ ਕਿੱਥੇ ਲੱਗਿਆ?
ਕਹਾਂ ਸੀ?
ਗੁਰਦੁਆਰੇ ਕੇ ਨੇੜੇ ਟਾਵਰ ਹੈ।
ਨਹੀਂ, ਉਹ ਗੁਰਦੁਆਰੇ ਕੇ ਨੇੜੇ ਨਹੀਂ ਹੈ।
ਮੈਂ ਵੈਸੇ ਗੱਲ ਕਰ ਰਿਹਾ ਕਿ ਗੁਰਦੁਆਰੇ ਕੇ ਨੇੜੇ ਟਾਵਰ ਦਿਖ ਰਿਹਾ ਆਪਾਂ ਨੂੰ, ਵੀ ਉਹ ਕਿੱਥੇ ਲੱਗਿਆ?
ਥੂਹਾ ਨਾ ਹੋਵੇ ਯਾਰ ਇਹ।
ਨਹੀਂ, ਥੂਆ ਭੈਣ, ਥੂਆ ਇੱਧਰ ਰਹਿ ਗਿਆ, ਉੱਧਰ ਥੂਆ ਕਿੱਥੇ ਆ ਗਿਆ ਯਾਰ?
ਫਿਰ ਉਹ ਪਰਾਂ ਲੱਗਿਆ ਹੋਏਗਾ ਜਿੱਥੇ ਲੱਗਿਆ।
ਇਹ ਮੇਰੇ ਹਿਸਾਬ ਗੈਲ ਟਾਵਰ ਕਿੱਥੇ ਲੱਗਿਆ ਹੋ ਸਕਾ, ਜਾਂ ਤਾਂ ਗਰਾਊਂਡ ਕੇ ਨੇੜੇ ਤੇੜੇ ਹੈ।
ਹਾਂ। ਠੀਕ ਹੈ। ਸਕੂਲ ਮਾ ਆਇਓ।
ਹੋ ਸਕਦਾ।
ਸਕੂਲ ਮਾ ਲੱਗਿਆ ਵਾ ਹੋ।
ਇਹ ਦੇਖ ਤੂੰ, ਰਾਹ ਜਮੀ ਤੇ ਖਾਲੀ ਪਏ ਦੋਨੇ।
ਹਾਲੇ ਦੇਖ ਲੈ, ਦੁਪਹਿਰਾ ਨਹੀਂ ਆਇਆ ਹੈ ਨਾ।
ਹਾਂ, ਇੱਧਰ ਵੀ ਕੁਛ ਨਹੀਂ, ਇੱਧਰ ਵੀ ਕੁਛ ਨਹੀਂ।
ਬਿਲਕੁਲ ਖਾਲੀ ਰਾਹ ਹੈ।
ਹਰ ਇੱਕ ਚੀਜ਼ ਦਿਖਾਵਾਂ ਤੈਨੂੰ? ਹਾਂ। ਆ ਜਾ। ਦੇਖ, ਇਹ ਅੱਕ ਕੇ ਫੁੱਲ, ਇਹ ਫੁੱਲ ਮੇਰੇ ਹਿਸਾਬ ਨਾਲ ਕਦੀ ਵੀ ਖਤਮ ਨਾ ਹੋਣੇ ਵਾਲੇ ਹੈ। ਬਚਪਨ ਤੋਂ ਲੈ ਕੇ ਹੁਣ ਤੱਕ ਦੇਖ ਰਹੇ ਹਾਂ ਉਹੀ ਚੀਜ਼ਾਂ, ਉਹੀ ਚੀਜ਼ ਸੇਮ ਟੂ ਸੇਮ। ਹਰ ਇਸਕੇ ਵਿੱਚ ਯਾਦ ਹੈ ਆਪਾਂ ਨੇ ਇੱਕ ਵਾਰ ਪਿਛਲੀ ਵਾਰ ਹੀ ਬਣਾਈ ਥੀ ਇਹ ਵੀਡੀਓ। ਵਿੱਚ ਦੇਖ, ਇਸ ਤਰ੍ਹਾਂ ਲੱਗ ਰਿਹਾ ਕਿ ਟੇਬਲ ਲੱਗਿਆ ਵਾ ਗੱਭੇ, ਚਾਰ ਬੰਦੇ ਬੈਠੇ ਚਾय ਨਾਸ਼ਤਾ ਕਰ ਰਹੇ हैं।
ਹਾਂ, ਹਾਂ।
ਹੈ ਨਾ?
ਇਹ ਘੈਂਟ ਚੀਜ਼ ਹੈ ਯਾਰ ਇਹ, ਹੈ ਨਾ?
ਹੈ ਨਾ?
ਹਾਂ।
ਦੇਖ, ਖਰਗੋਸ਼ ਬੈਠੇ हैं ਯਾਰ, ਐਨ ਖਰਗੋਸ਼ ਟਾਈਪ ਬਣੇ ਹੋਏ हैं। ਦੇਖ ਯਾਰ, ਡਿੱਟੋ ਖਰਗੋਸ਼ ਲੱਗ ਰਹੇ हैं, ਹੈਂ?
ਯਾਰ, ਬਚਪਨ ਤੇ ਨੇ ਚੀਜ਼ਾਂ ਸਾਰੀਆਂ।
ਕੁਦਰਤੀ ਚੀਜ਼ ਹੈ ਇਹ।
ਆਪਣੇ ਆਪ ਤੇ ਉੱਗਾ, ਇਹ ਨੈਚੁਰਲ ਹੈ। ਚੱਲ, ਚੱਲਾਂ ਫਿਰ?
ਹਾਂ, ਜਾਣੇ ਆ ਭਲਾਈ ਹੈ। ਗਰਮੀ ਪੂਰੀ, ਮਾਹੌਲ ਗਰਮੈਸ਼ ਵਾਲਾ ਹੋਇਆ ਵਾ।
ਚੱਲ, ਚੱਲਾਂ ਫਿਰ।